ਅੱਜ ਮੈਂ ਪਹੁੰਚਾ ਹਾਂ ਪਿੰਡ ਦਾਸੂਵਾਲ ਮੰਡੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਇੱਕ ਵਾਰੀ ਮੈਂ ਪਿੰਡ ਦਾਸੂਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਤਾਜ਼ਾ ਮਾਹੌਲ ਵਿਖਾਉਣ ਡਿੱਠਾ, ਜੋ ਅੱਜ ਅਸੀਂ ਇੱਥੇ ਖੜ੍ਹੇ ਹਾਂ। ਸਾਡੇ ਨਾਲ ਇਸ ਟਾਈਮ ਜੁੜ ਚੁੱਕੇ ਬਲਵੀਰ ਸਿੰਘ ਬੁਲਾਰਾ ਤਲਵੰਡੀ ਬੁੱਧ ਸਿੰਘ ਤੋਂ, ਬਾਬਾ ਦਰਸ਼ਨ ਸਿੰਘ ਜੀ ਮੰਡੀ ਮੰਡੀ ਵਾਲੇ, ਤੇ ਨਾਲ ਸਾਡੇ ਗਏ ਆ ਬਲਵਿੰਦਰ ਬਲਜਿੰਦਰ ਬਲਜਿੰਦਰ ਸਿੰਘ ਅਕਬਰਪੁਰ ਦਾ ਅਕਬਰਪੁਰੇ ਦਾ ਪ੍ਰਧਾਨ ਹੈ। ਅਸੀਂ ਉਹਨਾਂ ਨਾਲ ਇਹ ਇਸ ਟਾਈਮ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਜਥੇਬੰਦੀ ਵੱਲੋਂ ਬਾਬਾ ਦਰਸ਼ਨ ਸਿੰਘ ਜੀ ਤੋਂ ਮੈਸੇਜ ਲੱਗੇ। ਹਾਂ ਬਾਬਾ ਜੀ, ਤੁਸੀਂ ਕੀ ਮੈਸੇਜ ਦਿੰਦੇ ਜੋ ਅੱਜ ਦਾ?
ਅਸੀਂ ਤਾਂ ਜੀ ਵੀ ਆਪਾਂ ਉਹ ਜਿਹੜਾ ਪਹਿਰਾ ਢਿੱਲਾ ਨਹੀਂ ਪੈਣ ਦੇਣਾ।
ਹਾਂਜੀ।
ਤੇ ਡੱਲੇ ਸਾਹਿਬ ਦੇ ਨਾਲ ਜਾ ਕੇ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖਲੋਣਾ ਆ।
ਹਾਂਜੀ।
ਤੇ ਥੋੜ੍ਹਿਆਂ ਦਿਨਾਂ ਤੱਕ ਅਸੀਂ ਵੀ ਜਿੱਦਣ ਵੀ ਆਰਡਰ ਆ ਗਿਆ ਵੀ ਚੱਲ ਗਏ ਤੇ ਉੱਦਣ ਹੀ ਅਸੀਂ ਤਿਆਰ ਆ।
ਹਾਂਜੀ।
ਤੇ ਚੱਲ ਕੇ ਤੇ ਆਪਾਂ ਜਿਹੜਾ ਮੋਰਚਾ ਨੂੰ ਢਿੱਲਾ ਨਹੀਂ ਪੈਣ ਦੇਣਾ।
ਹਾਂਜੀ।
ਤੇ ਆਪਾਂ ਵੀ ਚੱਲ ਕੇ ਤੇ ਉੱਥੇ ਮੋਰਚਾ ਲਾਈਏ।
ਹਾਂਜੀ।
ਤੇ ਉੱਥੇ ਕਾਮਯਾਬ ਹੋਣਾ, ਆਪਾਂ ਕਾਮਯਾਬ ਹੋਈਏ। ਸਾਡੀ ਤਾਂ ਇਹੋ ਬੇਨਤੀ ਆ ਤੇ ਹੋਰ ਵੀ ਨਗਰਾਂ ਦੇ ਲੋਕਾਂ ਨੂੰ ਵੀ ਆ ਵੀ ਢਿੱਲ ਨਾ ਕਰੋ, ਵੱਧ ਚੜ੍ਹ ਕੇ ਸੰਗਤਾਂ ਜਾ ਕੇ ਤੇ ਉੱਥੇ ਆਪਾਂ ਹਿੱਸਾ ਪਾਓ, ਹਾਜ਼ਰੀ ਲਾਓ ਤੇ ਆਪਾਂ ਉੱਥੇ ਜੋ ਵੀ ਪਹਿਰਾ ਆਪਾਂ ਜਿੱਤ ਕੇ ਆਉਣਾ, ਉੱਠ ਕੇ ਉਤਰਾ ਨਹੀਂ ਆਉਣਾ, ਆਪਾਂ ਜਿੱਤ ਕੇ ਆਉਣਾ ਉੱਥੋਂ।
ਹਾਂਜੀ।
ਤੇ ਇਹ ਸਾਡੀ ਤਾਂ ਇਹ ਬੇਨਤੀ ਆ ਸਾਰੀਆਂ ਸੰਗਤਾਂ ਅੱਗੇ ਵੀ ਵੱਧ ਤੋਂ ਚਾ ਵੱਧ ਸੰਗਤਾਂ ਜਾਓ ਤੇ ਉੱਥੇ ਰੌਣਕਾਂ ਵਧਾਓ ਤੇ ਚੱਲ ਕੇ ਆਪਾਂ ਜਿਹੜਾ ਮੋਰਚਾ ਉਹਨੂੰ ਫਤਿਹ ਕਰੀਏ।
ਹਾਂ ਬਲਵੀਰ ਸਿੰਘ ਜੀ ਬੁਲਾਰਾ, ਤੁਸੀਂ ਕੀ ਮੈਸੇਜ ਦਿੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਤਲਵੰਡੀ ਬੁੱਧ ਸਿੰਘ ਜਥੇਦਾਰ ਇੰਦਰਜੀਤ ਸਿੰਘ ਕੋਟ ਬੁੱਢੇ ਦੀ ਅਗਵਾਈ ਹੇਠ ਸੇਵਾ ਕਰ ਰਹੇ ਹਾਂ। ਅਸੀਂ ਇਹਨਾਂ ਮਹਾਂਪੁਰਸ਼ਾਂ ਦੇ ਕੋਲ ਖਲੋਤੇ ਹਾਂ ਇਸ ਟਾਈਮ ਪਿੰਡ ਦਾਸੂਵਾਲ ਮੰਡੀ ਬਾਬਾ ਜੀ ਉਹਨਾਂ ਦੇ ਕੋਲ, ਕਿਉਂਕਿ ਬੜੀ ਵੱਡੀ ਸੇਵਾ ਇਹਨਾਂ ਬਾਬੇ ਜੀ ਉਹਨਾਂ ਕੀਤੀ ਉੱਥੇ, ਅਜੇ ਵੀ ਕਰ ਰਹੇ ਨੇ। ਤਾਂ ਜਿਹੜੀ ਘਾਟ ਸਾਨੂੰ ਵੱਜ ਚੁੱਕੀ ਆ ਮਹਾਂਪੁਰਸ਼ਾਂ ਨੂੰ, ਉਹ ਦੇਣ ਤਾਂ ਅਕਾਲ ਪੁਰਖ ਹੀ ਪੂਰੀ ਕਰ ਸਕਦਾ, ਅਸੀਂ ਨਹੀਂ ਕਰ ਸਕਦੇ। ਉਸ ਘਾਟ ਕਰਕੇ ਬਾਬੇ ਜੀ ਉਹਨਾਂ ਦੀ ਉੱਥੇ ਹਾਜ਼ਰੀ ਨਹੀਂ ਲੱਗੀ, ਪਰ ਇਹਨਾਂ ਦੀ ਜਿਹੜੀ ਤਾਂਘ ਆ ਉਸ ਜਥੇਬੰਦੀ ਦੇ ਯੋਧਿਆਂ ਦੇ ਨਾਲ ਆ ਤੇ ਜਥੇਬੰਦੀ ਦੇ ਨਾਲ ਹੈ। ਪਰ ਹੁਣ ਕੀ ਕਰ ਸਕਦੇ ਹਾਂ, ਜੋ ਰੱਬ ਦਾ ਹੁਕਮ ਹੈ ਉਹ ਭਾਣਾ ਮੰਨਣਾ ਪੈਂਦਾ ਹੈ। ਪਰ ਅਸੀਂ ਛੇਤੀ ਤੋਂ ਛੇਤੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵਾਂਗੇ ਤੇ ਮੋਰਚੇ ਦੇ ਸਿੰਘਾਂ ਨੂੰ ਅਸੀਂ ਇਹ ਚੀਜ਼ ਕਹਿੰਦੇ ਹਾਂ ਕਿ ਮਨ ਜਿਹੜੇ ਸਾਡੇ ਮਨ ਹੈ ਇਹਨਾਂ ਮਹਾਂਪੁਰਸ਼ਾਂ ਦੇ, ਉਹ ਸਾਡੇ ਨਾਲ ਹੈ, ਉਹ ਦੂਰ ਨਹੀਂ ਗਏ। ਅਸੀਂ ਥੋੜ੍ਹੇ ਸਮੇਂ ਦੇ ਵਿੱਚ ਹੀ ਉੱਥੇ ਆ ਕਰਕੇ ਤੇ ਸੰਗਤਾਂ ਦੇ ਦਰਸ਼ਨ ਕਰਾਂਗੇ। ਪਰ ਬੜੀ ਵੱਡੀ ਦੇਣ ਆ ਇਹਨਾਂ ਮਹਾਂਪੁਰਸ਼ਾਂ ਦੀ, ਜਿਨ੍ਹਾਂ ਨੇ ਸਿੰਘੂ ਬਾਰਡਰ 'ਤੇ ਵੀ ਪਿਛਲੇ ਮੋਰਚੇ ਵਿੱਚ ਬੜੀ ਸਹਿਯੋਗ ਦਿੱਤੇ ਨੇ ਤੇ ਹੁਣ ਵਾਲੇ ਮੋਰਚੇ ਦੇ ਵਿੱਚ ਵੀ ਬੜਾ ਵੱਡਾ ਸਹਿਯੋਗ ਆ। ਪਰ ਅਸੀਂ ਵੱਧ ਚੜ੍ਹ ਕੇ ਹਾਜ਼ਰੀਆਂ ਭਰਾਂਗੇ।
ਸਿਰਫ ਅਸੀਂ ਉੱਥੋਂ ਦਾ ਮੈਸੇਜ ਉਡੀਕਣ ਡਏ ਹਾਂ ਵੀ ਕੀ ਆਉਂਦਾ ਹੈ। ਹੁਣ ਵੀ ਆਪਣੀ ਜਥੇਬੰਦੀ ਦੇ ਸਿੰਘ ਉੱਥੇ ਗਏ ਆ, ਜੋ ਉਹਨਾਂ ਦਾ ਆਰਡਰ ਹੋਵੇਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ ਨਾਲ ਵੱਲੋਂ ਇੱਕ ਬਹੁਤ ਵਧੀਆ ਮੈਸੇਜ ਹੈ ਕਿ ਬਾਬਾ ਦਰਸ਼ਨ ਸਿੰਘ ਵੱਲੋਂ ਕਿ ਅੱਗੇ ਬਾਬਾ ਜੀ ਚਾਰ ਸ਼ਿਫਟਾਂ ਦੇ ਵਿੱਚ ਜਾ ਚੁੱਕੇ ਹੈ ਕਿ ਪੰਜਵੀਂ ਸ਼ਿਫਟ ਦੇ ਵਿੱਚ ਫਿਰ ਬਾਬਾ ਜੀ ਜਾ ਰਹੇ। ਅਸੀਂ ਬਾਬਾ ਜੀ ਨਾਲ ਬਹੁਤ ਬਹੁਤ ਹੀ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।